ਨਾਮ ਫਕੀਰ ਤਿੰਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ। ਇਹ ਉਹ ਹਸਤੀਆਂ ਨੇ ਜਿਨ੍ਹਾਂ ਆਪਣੇ ਆਪ ਨੂੰ ਫਨਾਹ ਕੀਤਾ, ਜੀਂਦਿਆਂ ਜੀ ਵੀ ਫਨਾਹ ਕੀਤਾ ਔਰ ਇਹਨਾਂ ਦਾ ਇਹ ਮਕਾਮ ਉੱਚੀ ਸ਼ਾਨ ਆ। ਅੱਜ ਉਹਨਾਂ ਦੀ ਸੋਲਾਂ ਤਰੀਕ ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ ਜਨਾਬ ਬਰਕਤ ਸਿੱਧੂ ਸਾਹਿਬ। ਅੱਜ ਸਤਾਰਾਂ ਤਰੀਕ ਉਹਨਾਂ ਨੂੰ ਅਹ, ਕਫਨ ਦਫਨ ਕੀਤਾ ਗਿਆ ਸੀ ਜਨਾਬ ਨੂੰ ਤੇ ਉਹਨਾਂ ਦੀ ਚਾਦਰ ਦੀ ਰਸਮ ਕਰਨ ਅਸੀਂ ਆਏ ਸੀ। ਸਾਡੇ ਵੱਡੇ ਭਾਜੀ ਜਿਨ੍ਹਾਂ ਨੇ ਮਜ਼ਾਰ ਦੀ ਸੇਵਾ ਜਨਾਬ ਮਿਸਟਰ ਬੀਨ ਸਾਹਿਬ ਆਸਟ੍ਰੇਲੀਆ ਉਹਨਾਂ ਨੇ ਕਰਾਈ ਔਰ ਬਹੁਤ ਧੰਨਵਾਦ ਉਹਨਾਂ ਦੀ ਫੈਮਿਲੀ, ਉਹਨਾਂ ਦਾ ਫਰਜ਼ੰਦ ਖੜਾ ਵਾ। ਸਾਨੂੰ ਬਹੁਤ ਖੁਸ਼ੀ ਆ ਔਰ ਅਸੀਂ ਭਾਜੀ ਨੂੰ ਬਹੁਤ ਮਿਸ ਕਰ ਰਹੇ ਹਾਂ ਇਸ ਸਮੇਂ ਤੇ ਔਰ ਬਹੁਤ ਜ਼ਿਆਦਾ ਭਾਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਦੁਕਾਨਾਂ ਖੋਲਣੀਆਂ ਬਹੁਤ ਸੌਖੀਆਂ, ਖੋਲ ਕੇ ਰੱਖਣੀਆਂ ਬਹੁਤ ਔਖੀਆਂ। ਜਨਾਬ ਨੇ ਸ਼ਾਗਿਰਦ ਦਾ ਫਰਜ਼ ਨਿਭਾਇਆ। ਸਾਡੇ ਲੱਖ ਲੱਖ ਸਜਦੇ ਆ ਸਾਡੇ ਮਿਸਟਰ ਬੀਨ ਸਾਹਿਬ ਦੇ ਚਰਨਾਂ 'ਚ, ਸਾਡੇ ਬਹੁਤ ਸਲੂਟ ਆ ਜੀ ਉਹਨਾਂ ਨੂੰ। ਐਸੀ ਆਸ਼ਕੀ ਦੇਖੀ ਨਹੀਂ ਕਿਸੇ। ਹਰ ਬੰਦਾ ਆਪਣੇ ਮਹਿਬੂਬ ਦੀ ਯਾਦ 'ਚ ਤਾਜ ਨਹੀਂ ਬਣਾ ਸਕਦਾ, ਪਰ ਉਹਨਾਂ ਨੇ ਬਣਾ ਕੇ ਦਿਖਾਇਆ, ਕਰਕੇ ਦਿਖਾਇਆ। ਅਸੀਂ ਫਿਰ ਧੰਨਵਾਦ ਕਰਦੇ ਹਾਂ ਮਿਸਟਰ ਬੀਨ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਭੈਣ ਜੀ, ਬਹੁਤ ਸ਼ੁਕਰੀਆ ਤੁਸੀਂ ਆਏ।
ਹਾਂਜੀ, ਨਮਸਕਾਰ ਦੋਸਤੋ, ਮੈਂ Gopi zirewala ਇੱਕ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਤੁਹਾਨੂੰ ਪਤਾ ਹੀ ਹੈ ਜੀ, ਮਿਸਟਰ ਬੀਨ ਰਿਕਾਰਡਸ ਆਸਟ੍ਰੇਲੀਆ ਤੋਂ ਜਿਨ੍ਹਾਂ ਨੇ ਅਹ, ਆਪਣਾ ਸਫ਼ਰ ਦੋ ਸਾਲ ਪਹਿਲਾਂ ਪੈਸਾ ਗੀਤ ਦੇ ਨਾਲ ਸ਼ੁਰੂ ਕੀਤਾ ਸੀ ਔਰ ਬੀਨ ਰਿਕਾਰਡਸ ਕੰਪਨੀ ਲਾਂਚ ਕਰਦਿਆਂ ਹੀ ਇਹ ਇੱਕ ਨ- ਸੁਪਨਾ ਦੇਖਿਆ ਸੀ ਕਿ ਅਸੀਂ ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦੀ ਜਿਹੜੀ ਸਮਾਧੀ ਹੈ ਉਸ ਨੂੰ ਅ, ਬ- ਬਣਾਵਾਂਗੇ, ਪ੍ਰਗਟ ਕਰਾਂਗੇ ਔਰ ਬਹੁਤ ਹੀ ਸੋਹਣੇ ਢੰਗ ਨਾਲ ਸਜਾਵਾਂਗੇ। ਸੋ ਸੁਪਨਾ ਅੱਜ ਪੂਰਾ ਕਰਦੇ ਹੋਏ ਇੱਥੇ ਅ, ਜਿਸ ਦਿਨ ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦੀ ਅ, ਮਤਲਬ ਸਵਰਗ ਸੁਧਾਰਦੇ ਨੇ, ਉਸ ਦਿਨ ਤੋਂ ਅ, ਅੱਜ ਇਹ ਚਾਦਰ ਚੜਾ ਕੇ ਔਰ ਜੋਤ ਜਗਾ ਕੇ ਇਹ ਸਮਾਧੀ ਨੂੰ ਰੋਸ਼ਨ ਕੀਤਾ ਗਿਆ। ਆਓ ਦੇਖਦੇ ਹਾਂ ਤੇ ਬੱਬੂ ਸੂਫੀ ਜੀ, ਜਿਨ੍ਹਾਂ ਨੇ ਇੱਥੇ ਬਹੁਤ ਮਿਹਨਤ ਕੀਤੀ, ਉਹਨਾਂ ਨੇ ਉਹਨਾਂ ਦਾ ਗੀਤ ਗਾ ਕੇ ਤੇ ਉਹਨਾਂ ਨੂੰ ਅ, ਇਸ ਸ਼ਮਾ ਨੂੰ ਅ, ਇਸ ਸਮਾਧੀ ਨੂੰ ਰੋਸ਼ਨ ਕੀਤਾ।
ਮੇਰੇ ਹਾਲ ਦਾ ਮਹਿਰਮ ਤੂੰ, ਸਾਈਆਂ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ। ਅੰਦਰ ਤੂੰ ਏ, ਬਾਹਰ ਤੂੰ ਏ, ਅੰਦਰ ਤੂੰ ਏ, ਬਾਹਰ ਤੂੰ ਏ, ਰੋਮ ਰੋਮ ਵਿੱਚ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ, ਸਾਈਆਂ ਮੇਰੇ ਹਾਲ ਦਾ ਮਹਿਰਮ ਤੂੰ।